ਗਈਆਂ।
ਸੁਰਜੀਤ ਸਿੰਘ ਦੇ ਨਾਲ ਪੱਕੀਆਂ ਲੱਗ ਗਈਆਂ।
ਬਾਬਾ ਸੁਰਜੀਤ ਸਿੰਘ ਦੇ ਨਾਲ ਪੱਕੀਆਂ ਲੱਗ ਗਈਆਂ।
ਸੁਰਜੀਤ ਸਿੰਘ ਦੇ ਨਾਲ ਪੱਕੀਆਂ ਲੱਗ ਗਈਆਂ।
ਪੱਕੀਆਂ ਲੱਗ ਗਈਆਂ ਬਾਬਾ ਮਾਣੇ ਸ਼ਾਹ ਦੇ ਨਾਲ। ਸੁਣਿਓ ਜੀ, ਬਾਬਾ ਮਾਣੇ ਸ਼ਾਹ ਦੇ ਦਰ ਤੋਂ ਯਾਰੋ ਲੱਗ ਗਈਆਂ, ਪੱਕੀਆਂ ਲੱਗ ਗਈਆਂ।
ਪੱਕੀਆਂ ਲੱਗ
ਬਾਬਾ ਸੁਰਜੀਤ ਸਿੰਘ ਦੇ ਨਾਲ ਪੱਕੀਆਂ। चैन तुमसे है, मैं क्या करूं मुझको तो प्यार तुमसे है, रख ले ਪਿਆਰ
ਮਾਨ ਮਿਹਰਬਾਨਾ ਰੱਖ ਲੈ।
ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਓ ਸਾਈਂ।
ਪਿਆਰ ਦਾ ਤੁਮਾਰੇ ਦੀਦਾਰ ਦੀ ਖਾਤਰ
ਦਿਲਾਂ ਦੇ ਸੌਦੇ ਕੀਤੇ ਅਸਾਂ ਇੱਕ ਯਾਰ ਦੀ ਖਾਤਰ। ਪਿਆਰ ਦਾ
ਮਾਣ ਮਿਹਰਬਾਨਾ ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ।
ਲਾਰਾ ਲਾਈ ਰੱਖਾਂਗੀ ਮੈਂ ਅੱਖਾਂ ਨੂੰ ਦੀਦਾਰ ਦਾ।
ਲਾਈ ਰੱਖਾਂਗੀ ਮੈਂ ਅੱਖਾਂ ਨੂੰ ਦੀਦਾਰ ਦਾ।
ਲਾਰਾ ਲਾਈ ਰੱਖਾਂਗੀ ਮੈਂ ਅੱਖਾਂ ਨੂੰ ਦੀਦਾਰ ਦਾ।
ਲਾਈ ਰੱਖਾਂਗੀ ਮੈਂ ਅੱਖਾਂ ਨੂੰ ਦੀਦਾਰ ਦਾ।
ਆਵੇ ਨਾ ਯਕੀਨ ਤੈਨੂੰ ਜਦੋਂ ਤੱਕ ਪਿਆਰ ਦਾ।
ਆਵੇ ਨਾ ਯਕੀਨ ਤੈਨੂੰ ਜਦੋਂ ਤੱਕ ਪਿਆਰ ਦਾ।
ਸੁੱਖ ਸਾਡੇ ਉਦੋਂ ਤਾਈਂ ਬਿਆਨਾ ਰੱਖ ਲੈ।
ਸਾਡੇ ਉਦੋਂ ਤਾਈਂ ਬਿਆਨਾ ਰੱਖ ਲੈ।
ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ ਓ ਸਾਈਂ।
ਸਾਡੇ ਉਦੋਂ ਤਾਈਂ ਬਿਆਨਾ ਰੱਖ ਲੈ, ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ।
ਪਲਕਾਂ ਦੀ ਜੋੜੀ ਮਾਹੀਆ ਪੈਰਾਂ ਵਿੱਚ ਪਾ ਲੈ।
ਪਲਕਾਂ ਦੀ ਜੋੜੀ ਮਾਹੀਆ ਪੈਰਾਂ ਵਿੱਚ ਪਾ ਲੈ।
ਨੈਣਾਂ ਦੀ ਬੰਬੀਰੀਆਂ ਨੂੰ ਪੱਬਾਂ ਤੇ ਸਜਾ ਲੈ। ਸੁੱਖ ਸਾਡੇ ਉਦੋਂ ਹੰਝੂ ਸਾਡੇ ਸ਼ਗਨਾਂ ਦਾ ਗਾਨਾ ਰੱਖ ਲੈ। ਸਾਡੇ ਵੱਲੋਂ ਦਿਲ ਨਜ਼ਰਾਨਾ ਰੱਖ ਲੈ। ਲਓ ਜੀ, 5 ਮਿੰਟ ਰਹਿ ਗਏ ਨੇ, ਠੀਕ ਹੈ ਜੀ, 5 ਮਿੰਟ, ਇੱਕ ਲਾਸਟ।
ਦਮ ਨਾਲ ਦਮ ਭਰਾਂਗੀ। ਲੋ ਜੀ, ਬਿਲਕੁਲ ਸਥਾਈ ਅੰਤਰਾ, ਉਸ ਤੋਂ ਬਾਅਦ ਖਿਦਮਤ ਜਾਚਕ ਜਨਾਬ। ਦਮ ਨਾਲ ਦਮ ਭਰਾਂਗੀ ਰਾਂਝਿਆ ਵੇ,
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 ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ ਕਵੇਂਗਾ
ਕਰਾਂਗੀ ਰਾਂਝਿਆ ਵੇ।
ਓ ਦਮ ਨਾਲ ਦਮ ਭਰਾਂਗੀ ਰਾਂਝਿਆ ਵੇ,
ਦਮ ਨਾਲ ਦਮ ਭਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਕਵਾਂਗੀ ਰਾਂਝਿਆ ਵੇ, ਜਿਵੇਂ
ਕਵੇਂਗਾ ਕਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਦਮ ਨਾਲ ਦਮ ਭਰਾਂਗੀ
ਰਾਂਝਿਆ ਵੇ,
ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ।
ਮੇਰਾ ਜਿਸਮ ਤੇ ਜਾਨ ਈਮਾਨ ਤੂੰ ਕਦਮਾਂ 'ਚ ਧਰਾਂਗੀ ਰਾਂਝਿਆ ਵੇ,
ਕਦਮਾਂ 'ਚ ਧਰਾਂਗੀ ਰਾਂਝਿਆ ਵੇ,
ਸਿਰ ਕਦਮਾਂ 'ਚ ਧਰਾਂਗੀ ਰਾਂਝਿਆ ਵੇ,
ਤੇਰੇ ਕਦਮਾਂ 'ਚ ਧਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ, ਜਿਵੇਂ
ਕਵੇਂਗਾ ਕਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ।
ਮੁਖ ਮੋੜਨਾ ਯਾਰ ਦਾ ਕੰਮ ਨਹੀਂ,
ਮੁਖ ਮੋੜਨਾ ਯਾਰ, ਮੋੜਨਾ ਯਾਰ ਦਾ ਕੰਮ ਨਹੀਂ, ਯਾਰੀ ਤੋੜਨਾ ਯਾਰ ਦਾ ਕੰਮ ਨਹੀਂ,
ਤੇਰੇ ਨਾਲ ਮੈਂ ਮਰਾਂਗੀ ਰਾਂਝਿਆ ਵੇ,
ਤੇਰੇ ਨਾਲ ਮੈਂ ਮਰਾਂਗੀ ਰਾਂਝਿਆ ਵੇ,
ਓ ਤੇਰੇ ਨਾਲ ਮੈਂ ਮਰਾਂਗੀ ਰਾਂਝਿਆ ਵੇ,
ਨਾਲ ਮੈਂ ਮਰਾਂਗੀ ਰਾਂਝਿਆ ਵੇ,
ਜਿਵੇਂ ਕਵੇਂਗਾ ਕਰਾਂਗੀ ਰਾਂਝਿਆ ਵੇ। ਠੀਕ ਹੈ ਜੀ, ਠੀਕ ਹੈ ਜੀ।
ਬਗਦਾਦ ਸ਼ਹਿਰ ਦੀ ਕੀ ਇਹ ਨਿਸ਼ਾਨੀ, ਜਿੱਥੇ ਉੱਚੀਆਂ ਲੰਮੀਆਂ ਝੀਲਾਂ ਹੋ। ਇਹ ਤਨ ਮੇਰਾ, ਹੋਰ ਭੈਣ ਜੀ ਠੀਕ ਹੋ? ਇਹ ਤਨ ਮੇਰਾ ਪੁਰਜ਼ੇ ਪੁਰਜ਼ੇ ਬਾਬਾ ਜਿਉਂ ਦਰਜੀ ਦੀਆਂ ਲੀਰਾਂ ਹੋ। ਇਹਨਾਂ ਲੀਰਾਂ ਦੀ ਕਫਨੀ ਸਮਾਵਾਂ ਤੇ ਰਲਸਾਂ ਸੰਗ ਫਕੀਰਾ ਹੋ। ਬਗਦਾਦ ਸ਼ਹਿਰ ਦੇ ਟੁਕੜੇ ਮੰਗਸਾਂ, ਨਾਲੇ ਕਰਸਾਂ ਮੀਰਾ ਮੀਰਾ ਹੂ।
ਬਗਦਾਦ ਸ਼ਹਿਰ ਦੇ ਟੁਕੜੇ ਮੰਗਸਾਂ ਤੇ ਮੈਂ ਕਰਸਾਂ ਮੀਰਾ ਮੀਰਾ ਹੂੰ।
ਉਸ ਰੱਬ ਕੋਲੋਂ ਕੀ ਮੰਗਣਾ ਏ, ਜਿੱਥੇ ਮੰਗਿਆ ਤੇ ਰੋਜ਼ ਉਧਾਰ ਹੋਵੇ। ਚੱਲ ਮੰਗੀਏ, ਚੱਲ ਮੰਗੀਏ 11ਵੀਂ ਵਾਲੇ ਤੋਂ, ਜਿੱਥੇ ਮੰਗਿਆ ਨਾ ਇਨਕਾਰ ਹੋਵੇ। ਪੀਰ ਨੂੰ ਮੰਨਣ ਵਾਲਿਆਂ ਦੀ, ਵਾਲਿਆਂ ਦੀ, ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਮੰਨਣ ਵਾਲਿਆਂ ਦੇ,
ਗੌਸ ਨੂੰ,
ਪੀਰ ਨੂੰ ਵਾਲਿਆਂ ਦੇ ਬੇੜੀ ਕਦੇ ਨਾ ਅੜੀ।
ਗੌਸ ਪਾਕ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਪੀਰ ਨੂੰ ਮੰਨਣ ਵਾਲਿਆਂ ਦੇ ਬੇੜੀ ਕਦੇ ਨਾ ਅੜੀ।
ਆਹਾ, 11ਵੀਂ ਵਾਲੇ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ। ਗੌਸ ਨੂੰ,
ਮੰਨਣ ਵਾਲਿਆਂ ਦੇ ਬੇੜੀ ਕਦੇ ਨਾ ਅੜੀ।
ਗੌਸ ਮੀਰਾਂ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਗੌਸ ਮੰਨਣ ਵਾਲਿਆਂ ਦੇ ਬੇੜੀ ਕਦੇ ਨਾ ਅੜੀ।
ਗੌਸ ਮੀਰਾਂ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਹਾਂ, ਤਾਰੇ ਤਾਰੇ ਤਰ ਤਰ ਜਾਂਦੇ, ਕਾਬਲ ਗੋਤੇ ਗਾਂਦੇ।
ਤਾਰੇ ਤਾਰੇ ਤਰ ਤਰ ਜਾਂਦੇ, ਗਾਫਲ ਗੋਤੇ ਖਾਂਦੇ।
ਗੌਸ ਮੀਰਾਂ ਕਦੇ ਡੁੱਬਣ ਨਹੀਂ ਦਿੰਦੇ,
ਮੀਰਾ ਕਦੇ ਡੁੱਬਣ ਨਹੀਂ ਦਿੰਦੇ,
ਗੌਸ ਮੀਰਾਂ ਕਦੇ ਡੁੱਬਣ ਨਹੀਂ ਦਿੰਦੇ।
ਗੌਸ ਮੀਰਾ ਕਦੇ ਡੁੱਬਣ ਨਹੀਂ ਦਿੰਦੇ।
ਬਾਹੋਂ ਫੜ ਫੜ ਤਾਰੇ, ਬੇੜੀ ਕਦੇ ਨਾ ਅੜੀ।
ਪੀਰ ਨੂੰ ਮੰਨਣ ਵਾਲਿਆਂ ਦੇ ਬੇੜੀ ਕਦੇ ਨਾ ਅੜੀ।
ਗੌਸ ਪਾਕ ਨੂੰ ਮੰਨਣ ਵਾਲਿਆਂ ਦੀ, ਹਾਂ, ਗੌਸ ਪਾਕ ਨੂੰ ਮੰਨਣ ਵਾਲੇ ਆ ਜਿਹੜੇ ਜਿਹੜੇ ਵੀ ਸੱਚੇ ਮਨ ਦੇ ਨਾਲ ਅੱਜ ਬਹਿ ਜਾਓ, ਸਭ ਦੀਆਂ ਝੋਲੀਆਂ ਭਰ ਜਾਣੀਆਂ।
ਕਦੇ ਨਾ ਅੜੀ।
ਗੌਸ ਦੇ ਮੰਨਣ ਵਾਲਿਓ ਆਓ, ਗੌਸ ਦੇ ਮੰਨਣ ਵਾਲਿਓ ਆਓ,
ਗੌਸ ਦੇ ਮੰਨਣ ਵਾਲਿਓ,
11ਵੀਂ ਵਾਲੇ ਨੂੰ ਮੰਨਣ ਵਾਲਿਓ ਆਓ,
ਦੇ ਮੰਨਣ ਵਾਲਿਓ,
ਮੀਰਾਂ ਨੂੰ ਮੰਨਣ ਵਾਲਿਓ ਆਓ।
ਮੰਨਣ ਵਾਲਿਓ, ਪੀਰਾਂ ਨੂੰ ਮੰਨਣ ਵਾਲਿਓ,
ਮੀਰਾਂ ਨੂੰ ਮੰਨਣ ਵਾਲਿਓ ਆਓ,
ਪੀਰਾਂ ਨੂੰ ਮੰਨਣ ਵਾਲਿਓ ਆਓ,
ਗੌਸ ਦੇ ਮੰਨਣ ਵਾਲਿਓ ਆਓ, ਗੌਸ ਦੇ,
ਗੌਸ ਦੇ ਮੰਨਣ ਵਾਲਿਓ, ਗੌਸ ਦੇ ਮੰਨਣ ਵਾਲਿਓ,
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਗੌਸ ਨੂੰ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ।
ਪ੍ਰਧਾਨ ਜੀ, ਉਹਨੂੰ ਦਰਿਆ ਡੋਬਣਾ ਕੀ, ਡੋਬਣਾ ਕੀ, ਆਹਾ ਜਿਹਦੀ ਮੀਰਾ ਬਾਂਹ ਫੜੀ ਫੜੀ, ਉਹਨੂੰ ਦਰਿਆ ਡੋਬਣਾ ਕੀ, ਆ
ਉਹਨੂੰ ਦਰਿਆ ਡੋਬਣਾ ਕੇ, ਉਹਨੂੰ ਦਰਿਆ ਜਿਹਦੀ ਮੀਰਾ ਬਾਂਹ ਫੜੀ ਫੜੀ ਵੇ, ਉਹਨੂੰ ਦਰਿਆ ਡੋਬਣਾ
ਕੀ ਜਿਹਦੀ ਪੀਰਾਂ ਬਾਂਹ ਫੜੀ,
ਫੜੀ, ਉਹਨੂੰ ਦਰਿਆ ਡੋਬਣਾ ਕੀ।
ਜਿਹਦੀ ਮੀਰਾ ਬਾਂਹ ਫੜੀ ਫੜੀ ਵੇ, ਉਹਨੂੰ ਦਰਿਆ ਡੋਬਣਾ ਕੇ।
ਜਿਹਦੀ ਪੀਰਾਂ ਬਾਂਹ ਫੜੀ।
ਆ ਲਜਪਾਲ ਪ੍ਰੀਤ ਨੂੰ ਤੋੜ ਦੇਣੀ,
ਲਜਪਾਲ ਪ੍ਰੀਤ ਨੂੰ ਤੋੜ ਦੇਣੇ,
ਜਿਹਦੀ ਬਾਂਹ ਫੜ ਲੈਂਦੇ ਛੋੜ ਦੇਣੀ,
ਜਿਹਦੀ ਬਾਂਹ ਫੜ ਲੈਂਦੇ ਛੋੜ ਦੇਣੇ,
ਦਰਿਆ ਨੂੰ ਖਾਲੀ ਮੋੜ ਦੇਣੀ, ਦਰਿਆ ਨੂੰ ਖਾਲੀ ਮੋੜ ਦੇਣੀ,
ਦਰਿਆ ਨੂੰ ਖਾਲੀ ਮੋੜ ਦੇਣੇ, ਦਰਿਆ ਨੂੰ ਖਾਲੀ ਮੋੜ ਦੇਣੇ,
ਝੋਲੀ ਕਰ ਖਜ਼ਾਨੇ ਪਾ ਦੇਵੇ, ਉਹਨੂੰ ਦਰਿਆ ਡੋਬਣਾ ਕੀ, ਜਿਹਦੀ ਮੀਰਾ ਬਾਂਹ ਫੜੀ।
ਉਹਨੂੰ ਦਰਿਆ ਡੋਬਣਾ ਕੇ, ਜਿਹੜੀ ਮੀਰਾ ਬਾਂਹ ਫੜੀ।
ਡੋਬਣਾ ਕੀ ਜਿਹਦੀ ਪੀਰਾਂ ਬਾਂਹ ਫੜੀ।
ਇੱਕ ਅੱਖ ਦੇ ਇਸ਼ਾਰੇ ਲੱਖਾਂ ਡੁੱਬੇ ਬੇੜੇ ਤਾਰੇ।
ਇੱਕ ਅੱਖ ਦੇ ਇਸ਼ਾਰੇ ਲੱਖਾਂ ਡੁੱਬੇ ਬੇੜੇ ਤਾਰੇ,
ਲਓ ਜੀ ਲਾਸਟ ਬੋਲ। ਇੱਕ ਅੱਖ ਦੇ ਇਸ਼ਾਰੇ ਲੱਖਾਂ ਹੀ ਡੁੱਬੇ ਬੇੜੇ ਤਾਰੇ। ਮੀਰਾ ਗੌਸ ਪਾਕ ਤੈਨੂੰ ਮੰਨਦੇ ਨੇ ਸਾਰੇ। ਵੰਡਦਾ ਝੋਲੀਆਂ ਭਰ ਭਰ ਪੀਰ ਮੇਰਾ, ਵੰਡਦਾ
ਵੰਡਦਾ ਝੋਲੀਆਂ ਭਰ ਭਰ,
ਦੁਨੀਆ ਬੂਹੇ ਤੇ ਖੜੀ ਖੜੀ, ਵੰਡਦਾ ਝੋਲ,
ਝੋਲੀਆਂ ਭਰ ਭਰ ਖਲਕਤ ਬੂਹੇ ਤੇ ਖੜੀ, ਵੰਡਦਾ ਝੋਲੀਆਂ ਭਰ ਭਰ ਦੁਨੀਆ ਬੂਹੇ ਤੇ ਖੜੀ,
ਹਾਂ ਵੰਡਦਾ ਝੋਲੀਆਂ ਭਰ ਭਰ ਦੁਨੀਆ ਬੂਹੇ ਤੇ ਖੜੀ।
ਵੰਡਦਾ ਝੋਲੀਆਂ ਭਰ ਭਰ ਖਲਕਤ ਬੂਹੇ ਤੇ ਖੜੀ,
ਹਾਂ ਝੋਲੀਆਂ ਭਰ ਭਰ ਕੇ ਲੈ ਜਾਵਣ ਜੋ ਵੀ ਆਣ ਸਵਾਲੀ,
ਝੋਲੀਆਂ ਭਰ ਭਰ ਕੇ ਲੈ ਜਾਵਣ ਜੋ ਵੀ ਆਣ ਸਵਾਲੀ,
ਇੱਥੋਂ ਝੋਲੀਆਂ ਭਰ ਭਰ ਕੇ ਲੈ ਜਾਵਣ ਜੋ ਵੀ ਆਣ ਸਵਾਲੀ।
ਝੋਲੀਆਂ ਭਰ ਭਰ ਕੇ ਲੈ ਜਾਵਣ ਜੋ ਵੀ ਆਣ ਸਵਾਲੀ,
ਬਾਬਾ ਮਾਣੇ ਸ਼ਾਹ ਦੇ ਦਰ ਤੋਂ ਇੱਕ ਵਾਰ ਜ਼ੋਰਦਾਰ ਤਾਲੀ ਲਾ ਕੇ ਆਪਣੀ ਵੀ ਹਾਜ਼ਰੀ ਭਰੋ। ਇੱਥੋਂ ਝੋਲੀਆਂ ਭਰ ਭਰ ਕੇ ਲੈ ਜਾਵਣ ਜੋ ਵੀ ਆਣ ਸਵਾਲੀ।
ਝੋਲੀਆਂ ਭਰ ਭਰ ਕੇ ਲੈ ਜਾਵਣ ਜੋ ਵੀ ਆਣ ਸਵਾਲੀ,
ਬਾਬਾ ਮਾਣੇ ਸ਼ਾਹ ਦਰ ਤੋਂ ਝੋਲੀਆਂ ਭਰ ਭਰ, ਬਾਬਾ ਮਾਣੇ ਸਰ ਦੇ ਦਰ ਤੋਂ ਯਾਰੋ ਝੋਲੀਆਂ ਭਰ ਭਰ ਨਾ ਜਾਂਦੇ ਖਾਲੀ, ਵੰਡਦਾ ਝੋਲੀਆਂ ਭਰ ਭਰ ਦੁਨੀਆ ਬੂਹੇ ਤੇ ਖੜੀ।
ਜੋ ਵੀ ਆਣ ਸਵਾਲੀ, ਜੋ ਖਲਕਤ ਬੂਹੇ ਤੇ ਖੜੀ, ਵੰਡਦਾ ਝੋਲੀਆਂ ਭਰ ਭਰ ਖਲਕਤ ਬੂਹੇ ਤੇ ਖੜੀ,
ਪੀਰ ਦੇ ਮੰਨਣ ਵਾਲਿਆਂ ਦੀ ਬੇੜੀ ਕਦੇ ਨਾ ਅੜੀ, ਪੀਰ ਦੇ
ਵਾਲਿਆਂ ਦੀ ਬੇੜੀ ਕਦੇ ਨਾ ਅੜੇ।
ਕਦੇ ਨਾ ਅੜੀ, ਕਦੇ ਨਾ ਅੜੀ ਬੇੜੀ। ਲਓ ਜੀ, ਨਿੱਕ ਹਾਜ਼ਰੀ।